ਪੂਰੇ ਗੁਰ ਤੇ ਵਡਿਆਈ ਪਾਈ, ਅਚਿੰਤ ਨਾਮ ਵਸਿਆ ਮਨ ਆਈ। ਮਤਲਬ ਸਾਫ਼ ਹੈ ਕਿ ਜਿਹੜੀ ਸੱਚੀ ਇੱਜ਼ਤ ਹੈ, ਉਹ ਪੂਰੇ ਗੁਰੂ ਤੋਂ ਮਿਲੀ।
ਹਾਂਜੀ, ਤੇ ਜਦੋਂ ਗੁਰੂ ਦੀ ਕਿਰਪਾ ਹੋਈ ਤਾਂ ਕੀ ਹੋਇਆ?
ਉਹ ਅਚਿੰਤ ਨਾਮ।
ਅਚਿੰਤ ਨਾਮ, ਹਾਂਜੀ।
ਜੋ ਸਾਰੀਆਂ ਚਿੰਤਾਵਾਂ ਮੁਕਾ ਦਿੰਦਾ, ਉਹ ਮਨ ਵਿੱਚ ਆ ਵਸਿਆ। ਅੱਛਾ, ਤੇ ਇੱਥੇ ਗੁਰੂ ਕਿੰਨੇ ਜ਼ਰੂਰੀ ਨੇ, ਇਸ ਦੀ ਅਗਲੀ ਤੁਕ ਵਿੱਚ ਹੋਰ ਸਪਸ਼ਟਤਾ ਹੁੰਦੀ ਹੈ, ਹੈ ਨਾ?
ਹਾਂਜੀ, ਬਿਲਕੁਲ। ਅਗਲੀ ਤੁਕ ਹੈ, ਹਉਮੈ ਮਾਇਆ ਸ਼ਬਦ ਜਲਾਈ। ਇੱਥੇ ਸਮਝਣ ਵਾਲੀ ਗੱਲ ਹੈ ਕਿ ਜਿਹੜੀ ਹਉਮੈ ਹੈ, ਮਤਲਬ ਆਪਣਾ ਆਪਾ ਜਤਾਉਣਾ ਤੇ ਮਾਇਆ ਦਾ ਮੋਹ, ਉਹਨੂੰ ਗੁਰੂ ਦੇ ਸ਼ਬਦ ਨੇ, ਗੁਰਬਾਣੀ ਨੇ ਅੰਦਰੋਂ ਸਾੜ ਦਿੱਤਾ। ਇਹ ਸਿਰਫ ਸੁਣਨ ਵਾਲੀ ਗੱਲ ਨਹੀਂ, ਸ਼ਬਦ ਕੰਮ ਕਰਦਾ ਹੈ ਅੰਦਰ।
ਮਤਲਬ ਇੱਕ ਤਰ੍ਹਾਂ ਦੀ ਪਿਉਰੀਫਿਕੇਸ਼ਨ, ਸ਼ੁੱਧੀਕਰਨ ਹੋ ਗਿਆ ਸ਼ਬਦ ਨਾਲ।
ਹਾਂ, ਕਹਿ ਸਕਦੇ ਹਾਂ, ਅੰਦਰ ਦੀ ਮੈਲ ਧੋਤੀ ਗਈ। ਤੇ ਫਿਰ ਇਸ ਦਾ ਨਤੀਜਾ ਕੀ ਨਿਕਲਿਆ?
ਨਤੀਜਾ ਅਗਲੇ ਪੰਕਤੀ 'ਚ ਹੈ, ਦਰ ਸਾਚੇ ਗੁਰ ਤੇ।